ਮੇਰੇ ਪਿਆਰੋ, ਸਾਡੇ ਜੀਵਨ ਦੇ ਵਿੱਚ ਕਸ਼ਟ, ਪਰੇਸ਼ਾਨੀਆਂ, ਮੁਸੀਬਤਾਂ ਆਉਣ ਦੇ ਬੜੇ ਕਾਰਨ ਹੁੰਦੇ ਨੇ। ਸੋ ਸਾਰੇ ਕਾਰਨਾਂ ਨੂੰ ਤੇ ਨਹੀਂ ਅਸੀਂ ਦੇਖ ਸਕਦੇ। ਅਸੀਂ ਅੱਜ ਕੁਛ ਕਾਰਨਾਂ ਨੂੰ ਦੇਖਾਂਗੇ, ਜਿਨ੍ਹਾਂ ਵਿੱਚੋਂ 7 ਮੁੱਖ ਕਾਰਨ ਆ ਇੱਕ ਮਸੀਹੀ ਵਿਅਕਤੀ ਦੇ ਜੀਵਨ ਦੇ ਵਿੱਚ ਕਸ਼ਟ ਆਉਣ ਦੇ 7 ਮੁੱਖ ਕਾਰਨ। ਕਸ਼ਟ ਕਿਉਂ ਆਉਂਦਾ? ਸੋ ਜ਼ਿਆਦਾਤਰ ਇੱਕ ਮਸੀਹੀ ਦੇ ਜੀਵਨ ਦੇ ਵਿੱਚ ਜਦੋਂ ਕਸ਼ਟ ਆਉਂਦਾ ਤੇ ਇਹ ਜ਼ਿਆਦਾਤਰ ਦੋਸ਼ ਜਿਹੜਾ ਆ ਉਹ ਸ਼ੈਤਾਨ ਨੂੰ ਦਿੰਦਾ ਆ ਕਿ ਸ਼ੈਤਾਨ ਨੇ ਇੱਦਾਂ ਕਰ ਦਿੱਤਾ, ਸ਼ੈਤਾਨ ਨੇ ਉੱਦਾਂ ਕਰ ਦਿੱਤਾ। ਫ੍ਰੀ ਦੇ ਵਿੱਚ ਹੀ ਬਸ ਸ਼ੈਤਾਨ ਦਾ ਨਾਮ ਹੀ ਜਿਹੜਾ ਆ ਉਹ ਫੇਮਸ ਕਰਦੇ ਰਹਿਣਾ ਆ, ਲੇਕਿਨ ਆਪਣੇ ਜੀਵਨ ਤੇ, ਆਪਣੇ ਚਾਲ ਚੱਲਣ ਤੇ ਇਹ ਧਿਆਨ ਨਹੀਂ ਕਰਦਾ ਕਿ ਸ਼ਾਇਦ ਮੇਰੇ ਜੀਵਨ, ਮੇਰੀਆਂ ਗੱਲਾਂ, ਮੇਰੇ ਚਾਲ ਚੱਲਣ ਦੇ ਕਾਰਨ ਤਾਂ ਨਹੀਂ ਇਹ ਹੋ ਰਿਹਾ। ਇਸ ਲਈ ਅੱਜ ਅਸੀਂ ਥੋੜ੍ਹਾ ਸਮਾਂ ਦੇਖਾਂਗੇ 7 ਮੁੱਖ ਕਾਰਨਾਂ ਨੂੰ ਕਿ ਸਾਡੇ ਜੀਵਨ 'ਚ ਕਸ਼ਟ, ਪਰੇਸ਼ਾਨੀ, ਦੁੱਖ, ਮੁਸੀਬਤ ਕਿਉਂ ਆ ਰਹੀ ਆ। ਸੋ ਜਿਹਨਾਂ ਵਿੱਚੋਂ ਪਹਿਲਾ ਕਾਰਨ ਕੀ ਆ? ਕਸ਼ਟ ਆਉਣ ਦਾ ਪਹਿਲਾ ਕਾਰਨ ਹੈਗਾ ਆ ਕਿ ਸਾਡੀ ਖੁਦ ਦੀ ਮੂਰਖਤਾਈ। ਸੋ ਮੇਰੇ ਪਿਆਰੋ, ਸਾਡੇ ਜੀਵਨ 'ਚ ਕਸ਼ਟ, ਪਰੇਸ਼ਾਨੀਆਂ ਕਿਉਂ ਆਉਂਦੀਆਂ? ਸਾਡੀਆਂ ਖੁਦ ਦੀਆਂ ਮੂਰਖਤਾਈਆਂ ਦੇ ਕਾਰਨ ਆਉਂਦਾ। ਮੈਂ ਉਦਾਹਰਨ ਦੇ ਦਿੰਦਾ ਆ ਸਮਝਾਉਣ ਦੇ ਲਈ ਸਿਰਫ। ਹੁਣ ਇੱਕ ਚਾਹ ਆ, ਮੰਨ ਲਓ ਜਿਹੜੀ ਚਾਹ ਆ, ਇਸ ਚਾਹ ਦੀ ਸਾਨੂੰ ਕੀ ਜ਼ਰੂਰਤ ਆ? ਇਹ ਚਾਹ ਸਾਡੇ ਇੰਡੀਆ ਦਾ ਕਲਚਰ ਹੀ ਨਹੀਂ ਆ, ਚਾਹ ਤੇ ਉਸ ਦੇਸ਼ਾਂ ਦਾ, ਜਿਹੜੇ ਦੇਸ਼ ਠੰਡੇ ਦੇਸ਼ ਆ, ਉੱਥੇ ਦੇ ਇਹ ਕਲਚਰ ਸੀਗਾ ਚਾਹ ਪੀਣੀ। ਸੋ ਚਲੋ ਗੋਰੇ ਆਏ ਆ ਇੱਧਰ, ਆ ਕੇ ਉਹ ਚਾਹ ਨੂੰ ਲੈ ਕੇ ਆ ਗਏ ਤੇ ਇਹ ਸਾਡੇ ਇੰਡੀਆ ਦਾ ਕਲਚਰ ਵੀ ਬਣ ਗਿਆ। ਹੁਣ ਸ਼ਹਿਰਾਂ ਦੇ ਵਿੱਚ ਤੇ ਅੱਜ ਕੱਲ੍ਹ ਦਾ ਮੈਨੂੰ ਇੰਨਾ ਨਹੀਂ ਪਤਾ, ਲੇਕਿਨ ਪਿੰਡਾਂ ਦੇ ਵਿੱਚ ਵੀ ਕੀ ਅਸੀਂ ਦੇਖਦੇ ਹਾਂ, ਪਿੰਡਾਂ ਵਿੱਚ ਤੇ ਹਰ ਕਦਮ ਤੇ ਹੀ ਇੱਕ ਵਿਅਕਤੀ ਨੂੰ ਚਾਹ ਚਾਹੀਦੀ ਆ। ਸ਼ਾਇਦ ਹੁਣ ਸ਼ਹਿਰਾਂ 'ਚ ਵੀ ਜ਼ਿਆਦਾ ਚਾਹ ਪੀਣ ਲੱਗ ਪਏ ਆ, ਲੇਕਿਨ ਬਾਰ-ਬਾਰ ਚਾਹ ਜਿਹੜੀ ਪੀਣੀ ਆ, ਇਹ ਸਾਡੇ ਸਰੀਰ ਲਈ ਕੋਈ ਬੈਨੀਫਿਟ ਨਹੀਂ ਆ। ਇਹ ਸਾਡੇ ਸਰੀਰ ਨੂੰ ਕੋਈ ਤਾਕਤ ਬਲ ਨਹੀਂ ਦਿੰਦਾ। ਇਹ ਦਿਨ ਪ੍ਰਤੀ ਦਿਨ ਸਾਡੇ ਸਰੀਰ ਨੂੰ ਨੁਕਸਾਨ ਦਿੰਦਾ ਆ, ਕਿਉਂਕਿ ਜਿਹੜੀ ਪੱਤੀ ਆ, ਇਹ ਸਦਾ ਜ਼ਹਿਰ ਹੁੰਦਾ। ਜਿਹੜੀ ਅਸੀਂ ਸ਼ੂਗਰ ਦੇਖਦੇ ਵਿੱਚ ਖੰਡ ਪੈਂਦੀ ਆ, ਇਹ ਖੰਡ ਸਾਡੇ ਸਰੀਰ ਦੇ ਅੰਦਰ ਜਾ ਕੇ ਕਿੰਨਾ ਨੁਕਸਾਨ ਕਰਦੀ। ਪਰ ਫਿਰ ਵੀ ਇੱਕ ਵਿਅਕਤੀ ਕੀ ਕਰਦਾ? ਇਸ ਚਾਹ ਨੂੰ ਬਾਰ-ਬਾਰ ਪੀਂਦਾ ਔਰ ਕਿੰਨੀ ਵਾਰ ਦਿਨ ਦੇ ਵਿੱਚ ਪੀਂਦਾ। ਚਾਹ ਦੇ ਨਾਲ ਤੇ ਉਹਦੀ ਗਤੀ ਹੀ ਨਹੀਂ ਆ, ਉਹਨੂੰ ਚੱਲ ਹੀ ਨਹੀਂ ਸਕਦਾ। ਕਿੰਨੇ ਲੋਕ ਚਾਹ ਦੇ ਆਦੀ ਹੋ ਚੁੱਕੇ, ਪਤਾ ਵੀ ਆ ਨੁਕਸਾਨ ਆ, ਤਾਂ ਫਿਰ ਵੀ ਉਹ ਚਾਹ ਪੀਂਦੇ। ਮੈਂ ਸਿਰਫ ਸਮਝਾਉਣ ਲਈ ਉਦਾਹਰਨ ਦੇ ਰਿਹਾ ਹਾਂ। ਇਸ ਕਰਕੇ ਇੱਥੇ ਕੀ ਆ, ਇਹ ਖੁਦ ਦੀ ਮੂਰਖਤਾ ਹੀ ਆ। ਹੁਣ ਇੱਕ ਸਮੋਸਾ ਜਦੋਂ ਇੱਕ ਵਿਅਕਤੀ ਖਾਂਦਾ ਤੇ ਉਹਦਾ ਪੇਟ 'ਚ 3 ਦਿਨ ਅਸਰ ਰਹਿੰਦਾ, ਤੇ ਜੇ ਹਰ ਰੋਜ਼ ਇੱਕ ਵਿਅਕਤੀ ਸਮੋਸਾ ਖਾਵੇ ਤੇ ਉਹਦਾ ਕੀ ਬਣੂਗਾ? ਫਾਸਟ ਫੂਡ ਸਾਨੂੰ ਇੱਕ ਵਿਅਕਤੀ ਨੂੰ ਵੈਸੇ ਸਮਝ ਆ ਕਿ ਇੱਕ ਸਰੀਰ ਦੇ ਲਈ ਸਹੀ ਨਹੀਂ ਆ, ਲੇਕਿਨ ਫਿਰ ਵੀ ਇੱਕ ਵਿਅਕਤੀ ਜਿਹੜਾ ਆ ਉਹ ਤਕਰੀਬਨ ਜ਼ਿਆਦਾ ਮਾਤਰਾ 'ਚ ਫਾਸਟ ਫੂਡ ਖਾਂਦਾ। ਦੱਸੋ, ਉਹ ਵਿਅਕਤੀ ਦੀ ਸਿਹਤ ਤੰਦਰੁਸਤ ਹੋਊਗੀ ਜਾਂ ਉਹ ਬਿਮਾਰ ਹੋਊਗਾ? ਤੇ ਜਦੋਂ ਬਿਮਾਰ ਹੋਊਗਾ ਤੇ ਉਹ ਜਿਹੜੀ ਬਿਮਾਰੀ ਆ ਸਰੀਰ ਦੇ ਵਿੱਚ ਕਿੰਨੀਆਂ ਥਾਵਾਂ ਤੇ ਜਾ ਕੇ ਨੁਕਸਾਨ ਕਰਦੀ। ਸੋ ਮੇਰੇ ਕਹਿਣ ਦਾ ਮਤਲਬ ਕੀ ਆ, ਅੱਜ ਸਾਡੇ ਜੀਵਨ 'ਚ ਸਾਡੀ ਸਰੀਰਾਂ ਦੇ ਵਿੱਚ ਕਈ ਪ੍ਰਕਾਰ ਦੀਆਂ ਬਿਮਾਰੀਆਂ ਨੂੰ, ਕਈ ਪ੍ਰਕਾਰ ਦੀਆਂ ਤਕਲੀਫਾਂ ਨੂੰ, ਕਈ ਪ੍ਰਕਾਰ ਦੀਆਂ ਸਮੱਸਿਆ ਨੂੰ ਅਗਰ ਕੋਈ ਲੈ ਕੇ ਆਉਂਦਾ ਹੈ ਤੇ ਸਾਡੀ ਖੁਦ ਦੀ ਮੂਰਖਤਾਈ। ਜਦੋਂ ਅਸੀਂ ਆਪਣੇ ਖਾਣ ਪੀਣ ਦਾ ਧਿਆਨ ਨਹੀਂ ਰੱਖਦੇ, ਸਾਨੂੰ ਕੀ ਖਾਣਾ ਚਾਹੀਦਾ, ਕਿੰਨਾ ਖਾਣਾ ਚਾਹੀਦਾ, ਕਦੋਂ ਖਾਣਾ ਚਾਹੀਦਾ, ਜਦੋਂ ਓਵਰਲੋਡਿੰਗ ਕਰਦੇ ਹਾਂ, ਆਪਣੀ ਸਰੀਰਾਂ ਨੂੰ ਦੇਖਦੇ ਨਹੀਂ ਆ। ਸੋ ਮੇਰੇ ਪਿਆਰੋ, ਅਸੀਂ ਜੀਣ ਲਈ ਖਾਣਾ ਆ, ਨਾ ਕਿ ਖਾਣ ਲਈ ਜੀਣਾ। ਲੇਕਿਨ ਅੱਜ ਦਾ ਸਿਸਟਮ ਕੀ ਬਣ ਗਿਆ ਆ? ਅੱਜ ਖਾਣ ਲਈ ਜੀ ਰਹੇ ਆ ਭੈਣ ਭਰਾ, ਪਰ ਜੀਣ ਲਈ ਨਹੀਂ ਖਾ ਰਹੇ। ਅਸੀਂ ਉੱਦਾਂ ਓਨਾ ਕੁ ਖਾਣਾ ਆ ਜਿਹਦੇ ਨਾਲ ਜੀਵਨ ਕੀ ਹੋ ਸਕੇ, ਚੱਲ ਸਕੇ। ਤੇ ਕਦੋਂ ਖਾਣਾ, ਕਿੰਨਾ ਖਾਣਾ, ਇਸ ਗੱਲ ਦੀ ਵੀ ਅਸੀਂ ਸਮਝ ਰੱਖਣੀ। ਖੁਦਾ ਨੇ ਸਾਨੂੰ ਸਮਝ ਔਰ ਬੁੱਧ ਦਿੱਤੀ ਹੋਈ ਹੈ। ਸੋ ਪਹਿਲਾ ਕਾਰਨ ਕੀ ਹੈ ਸਾਡੇ ਜੀਵਨ 'ਚ ਦੁੱਖ ਮੁਸੀਬਤਾਂ ਆਉਣ ਦਾ? ਸਾਡੀ ਖੁਦ ਦੀ ਮੂਰਖਤਾਈ। ਅੱਜ ਬਸ ਲੱਗੇ ਹੋਏ ਆ, ਜੋ ਆ ਗਿਆ ਉਹਨੂੰ ਖਾਂਦੇ ਜਾਣਾ ਅਸੀਂ, ਲੇਕਿਨ ਇਹ ਨਹੀਂ ਦੇਖਦੇ ਕਿ ਇਹ ਮੇਰੇ ਸਰੀਰ ਨੂੰ ਜਾ ਕੇ ਕਿੰਨਾ ਨੁਕਸਾਨ ਕਰੂਗਾ। ਮੈਂ ਸਿਰਫ ਸਮਝਾਉਣ ਲਈ ਇਹ ਉਦਾਹਰਨ ਦਿੱਤੀ। ਸੋ ਦੂਸਰਾ ਸਾਡੇ ਜੀਵਨ ਦੇ ਵਿੱਚ ਕਸ਼ਟ ਹੋਣ ਦਾ ਕਾਰਨ ਕੀ ਆ? ਦੂਸਰਾ ਸਾਡੇ ਜੀਵਨ 'ਚ ਕਸ਼ਟ ਹੋਣ ਦਾ ਕਾਰਨ ਹੈਗਾ ਸੰਸਾਰ ਦੀ ਅਭਿਲਾਸ਼ਾ ਦੇ ਕਾਰਨ। ਸੋ ਸਾਡੀਆਂ ਕਾਮਨਾਵਾਂ, ਸਾਡੀਆਂ ਅਭਿਲਾਸ਼ਾਵਾਂ, ਸਾਡੀਆਂ ਇੱਛਾਵਾਂ। ਸਮਝਾਉਣ ਲਈ ਉਦਾਹਰਨ ਦਿੰਦਾ। ਅਗਰ ਅਸੀਂ ਕਿਸੇ ਦਾ ਚੰਗਾ ਘਰ ਦੇਖ ਲਿਆ, ਵਧੀਆ ਘਰ ਦੇਖ ਲਿਆ, ਵਧੀਆ ਗੱਡੀ ਦੇਖ ਲਈ, ਬਾਈਕ ਦੇਖ ਲਈ, ਤੇ ਸਾਡੇ ਅੰਦਰ ਵੀ ਅਭਿਲਾਸ਼ਾ ਜਾਗ ਗਈ ਵੀ ਕਿ ਮੈਂ ਵੀ ਹੁਣ ਵਧੀਆ ਘਰ ਬਣਾਉਣਾ, ਮੈਂ ਵੀ ਹੁਣ ਵਧੀਆ ਗੱਡੀ ਲੈਣੀ, ਮੈਂ ਵੀ ਹੁਣ ਵਧੀਆ ਬਾਈਕ ਲੈਣੀ ਹੈ। ਸੋ ਇਸ ਚੱਕਰ ਦੇ ਵਿੱਚ ਅਸੀਂ ਕੀ ਕਰਦੇ ਹਾਂ? ਕਿਉਂਕਿ ਇਸ ਚੱਕਰ 'ਚ ਫਿਰ ਅਸੀਂ ਲੋਨ ਦੀ ਭਾਲ ਦੇ ਵਿੱਚ ਘੁੰਮਦੇ ਕਿ ਲੋਨ ਮਿਲ ਜਾਵੇ। ਤੇ ਜਦੋਂ ਇੱਕ ਵਿਅਕਤੀ ਲੋਨ ਲੈਂਦਾ ਤੇ ਫਿਰ ਲੋਨ ਇਹਨੂੰ ਕੀ ਕਰਦਾ? ਅਸੀਂ ਚੰਗੀ ਤਰ੍ਹਾਂ ਸਾਰੇ ਸਿਆਣੇ ਆ, ਸਮਝਦੇ ਹਾਂ। ਫਿਰ ਜਦੋਂ ਲੋਨ ਲੈ ਲਿਆ, ਫਿਰ ਲੋਨ ਨੂੰ ਉਤਾਰਨਾ ਵੀ ਡਬਲ ਕਰਕੇ ਆ। ਤਾਂ ਫਿਰ ਇੱਕ ਵਿਅਕਤੀ ਨੂੰ ਟੈਨਸ਼ਨ ਪੈ ਜਾਂਦੀ ਆ ਕਿ ਹੁਣ ਕਿਸ਼ਤ ਆ ਗਈ ਹੈ ਤੇ ਕਿਸ਼ਤ ਦੇਣੀ ਆ। ਜਦੋਂ ਕਿਸ਼ਤਾਂ, ਵੈਸੇ ਵੀ ਕਿਸ਼ਤ ਦਾ ਟਾਈਮ ਆਉਂਦਾ, ਫਿਰ ਲੋਨ ਵਾਲਿਆਂ ਦਾ ਫੋਨ ਆਉਣਾ ਸ਼ੁਰੂ ਹੋ ਜਾਂਦਾ ਹੁੰਦਾ ਵੀ ਹਾਂਜੀ, ਕਿਸ਼ਤ ਦਾ ਟਾਈਮ ਆ ਗਿਆ। ਫਿਰ ਇੱਕ ਵਿਅਕਤੀ ਆਪਣੇ ਜੀਵਨ 'ਚ ਇਸ ਗੱਲ 'ਚ ਰੁੱਝ ਜਾਂਦਾ ਵੀ ਆਪਣੀ ਕਿਸ਼ਤ ਜਮ੍ਹਾਂ ਕਰਨੀ ਆ ਤੇ ਕਿਸ਼ਤ ਦੇਣੀ ਆ, ਕਿਸ਼ਤ ਲਈ ਇੰਤਜ਼ਾਮ ਕਰਨਾ ਹੈ। ਤੇ ਇਸ ਚੀਜ਼ 'ਚ ਜਦੋਂ ਫਸ ਜਾਂਦਾ, ਕਿਉਂ ਫਸਿਆ? ਕਿਉਂਕਿ ਇਹਦੇ ਅੰਦਰ ਕੀ ਆ ਗਈ ਭਲਾ? ਇਹਦੇ ਅੰਦਰ ਅਭਿਲਾਸ਼ਾ ਆਈ। ਅਭਿਲਾਸ਼ਾ ਦੂਸਰੇ ਨੂੰ ਦੇਖ ਕੇ, ਆਪਣਾ ਸਿਸਟਮ ਨਹੀਂ ਦੇਖਿਆ, ਪਰ ਦੂਜੇ ਨੂੰ ਦੇਖ ਕੇ ਜਦੋਂ ਅਭਿਲਾਸ਼ਾ ਆ ਗਈ ਤੇ ਆਪਣੀ ਅਭਿਲਾਸ਼ਾ ਪੂਰੀ ਕਰਨ ਲਈ ਜਦੋਂ ਲੋਨ ਵਗੈਰਾ, ਕਿਸ਼ਤਾਂ ਵਗੈਰਾ ਦੇ ਚੱਕਰ 'ਚ ਫਸਿਆ, ਔਰ ਕੀ ਦੇਖਦੇ ਹਾਂ ਅਸੀਂ, ਇਹ ਵਿਅਕਤੀ ਦੇ ਜੀਵਨ 'ਚ ਫਿਰ ਕੀ ਹੁੰਦਾ? ਚਿੰਤਾ ਹੁੰਦੀ। ਜਦੋਂ ਲੱਗਾ ਹੋਇਆ ਕੋਸ਼ਿਸ਼ 'ਚ ਵੀ ਕਿਸ਼ਤ ਨਾ ਕਿਤੇ ਟੁੱਟ ਜਾਵੇ, ਕਿਸ਼ਤ ਦਾ ਇੰਤਜ਼ਾਮ ਕਰਨਾ, ਕਿੱਦਾਂ ਕਰਾਂ, ਚਿੰਤਾ ਖਿਝ ਖਿਝਾੜ ਲੈ ਕੇ ਵੀ ਆਈ। ਚਿੰਤਾ ਕਈ ਪ੍ਰਕਾਰ ਦੀਆਂ ਸਮੱਸਿਆਵਾਂ, ਬਿਮਾਰੀਆਂ ਨੂੰ ਵੀ ਸਾਡੇ ਅੰਦਰ ਕੀ ਕਰਦੀ ਆ? ਇਹ ਪੈਦਾ ਕਰਦੀ। ਸੋ ਮੇਰੇ ਪਿਆਰੋ, ਸਾਡੇ ਜੀਵਨ 'ਚ ਕਸ਼ਟ ਆਉਣ ਦਾ ਦੂਸਰਾ ਕਾਰਨ ਕੀ ਆ? ਸਾਡੀ ਖੁਦ ਦੀ ਅਭਿਲਾਸ਼ਾ, ਸਾਡੀ ਕਾਮਨਾ, ਸਾਡੀ ਇੱਛਾ ਜਿਹੜੀ ਅੰਦਰ ਬਹੁਤ ਭੜਕਦੀ ਆ।
ਔਰ ਅਸੀਂ ਇਹ ਧਿਆਨ ਰੱਖਣਾ, ਅਗਰ ਕੋਈ ਕਾਮਨਾ, ਇੱਛਾ, ਅਭਿਲਾਸ਼ਾ ਆਈ ਆ, ਸੋ ਅਸੀਂ ਦੇਖਣਾ ਆ ਕਿ ਇਹ ਅਭਿਲਾਸ਼ਾ ਮੈਨੂੰ ਕਿੱਥੋਂ ਤੱਕ ਬਰਬਾਦ ਕਰ ਸਕਦੀ, ਕੀ ਇਹ ਅਭਿਲਾਸ਼ਾ ਨੂੰ ਮੈਂ ਪੂਰਾ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ। ਮੇਰੇ ਪਿਆਰੋ, ਖੁਦਾ ਨੇ ਸਾਨੂੰ ਸਮਝ ਔਰ ਕੀ ਦਿੱਤੀ ਆ? ਬੁੱਧ ਦਿੱਤੀ, ਸਾਨੂੰ ਗਿਆਨ ਦਿੱਤਾ। ਅਸੀਂ ਧਿਆਨ ਰੱਖਣਾ, ਦੂਸਰੇ ਨੂੰ ਦੇਖ ਕੇ ਆਪ ਨਹੀਂ ਉੱਦਾਂ ਦੀ ਸੋਚ ਰੱਖਣੀ। ਕੀ ਕਹਿਣਾ ਹੈ ਕਿ ਖੁਦਾ ਨੂੰ ਅਗਰ ਲੱਗਦਾ ਹੈ ਕਿ ਮੈਨੂੰ ਇਸ ਚੀਜ਼ ਦੀ ਜ਼ਰੂਰਤ ਹੈ ਤੇ ਉਹ ਦਊਗਾ, ਅਗਰ ਨਹੀਂ ਲੱਗਦਾ ਤੇ ਨਹੀਂ ਦਊਗਾ, ਕਿਉਂਕਿ ਖੁਦਾ ਸਾਡਾ ਬਿਹਤਰ ਸਾਡੇ ਲਈ ਜਾਣਦਾ ਕਿ ਸਾਡੇ ਲਈ ਬਿਹਤਰ ਕੀ ਆ, ਕਿਉਂਕਿ ਉਹ ਸਾਡੇ ਮੰਗਣ ਤੋਂ ਬਿਨਾਂ ਹੀ ਜਾਣਦਾ ਸਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ। ਇਸ ਲਈ ਖੁਦਾ ਦਿੰਦਾ ਆ, ਧੰਨਵਾਦ ਕਰੋ। ਅਗਰ ਆਪ ਕਿਸੇ ਵੱਲ ਦੇਖ ਕੇ ਅਭਿਲਾਸ਼ਾ ਨੂੰ ਭੜਕਾਓਗੇ, ਕਾਮਨਾ ਨੂੰ ਭੜਕਾਓਗੇ ਤੇ ਪੂਰਾ ਕਰਨ ਲਈ ਨਿਕਲੋਗੇ, ਤਾਂ ਫਿਰ ਮੇਰੇ ਪਿਆਰੋ, ਇਹ ਅਭਿਲਾਸ਼ਾਵਾਂ ਸਾਨੂੰ ਕੀ ਕਰਦੀਆਂ? ਚਿੰਤਾਵਾਂ, ਪਰੇਸ਼ਾਨੀਆਂ ਤੇ ਸਾਡੇ ਸ਼ਰੀਰਾਂ ਦੇ ਵਿੱਚ ਬਿਮਾਰੀਆਂ ਨੂੰ ਉਤਪੰਨ ਕਰਦੀਆਂ। ਇਸ ਲਈ ਸਾਡੇ ਜੀਵਨ 'ਚ ਦੂਸਰਾ ਕਸ਼ਟ ਹੋਣ ਦਾ ਕਾਰਨ ਕੀ ਆ? ਸਾਡੀ ਅਭਿਲਾਸ਼ਾ। ਸੋ ਤੀਸਰਾ ਕਾਰਨ ਅਸੀਂ ਦੇਖਦੇ ਹਾਂ ਸਾਡੇ ਜੀਵਨ 'ਚ ਕਸ਼ਟ ਹੋਣ ਦਾ ਕੀ ਆ। ਸਾਡੇ ਜੀਵਨ 'ਚ ਤੀਸਰਾ ਕਾਰਨ ਕਸ਼ਟ ਹੋਣ ਦਾ ਕੀ ਆ? ਸਾਡੇ ਆਤਮਿਕ ਸੁਭਾਅ ਦੇ ਵਿੱਚ ਜਿੱਦਾਂ ਫਰਕ ਹੋਣਾ, ਉਹ ਫਰਕ ਨਾ ਆਉਣ ਦੇ ਕਾਰਨ। ਸੋ ਸਮਝਾਉਣ ਦੇ ਲਈ ਕੀ ਆ, ਜਿਸ ਤਰ੍ਹਾਂ ਇੱਕ ਵਿਸ਼ਵਾਸੀ ਲਗਾਤਾਰ ਸੰਗਤੀ ਕਰਦਾ, ਪ੍ਰਾਰਥਨਾ ਕਰਦਾ, ਵਚਨ ਪੜ੍ਹਦਾ ਔਰ ਲੱਗਿਆ ਹੋਇਆ ਸੰਗਤੀ ਬਰਾਬਰ ਕਰਨ ਦੇ ਵਿੱਚ, ਔਰ ਕੀ ਦੇਖਦੇ, ਜਦੋਂ ਉਹ ਆਪਣੇ ਜੀਵਨ ਦੇ ਵਿੱਚ ਆਪਣੀਆਂ ਆਦਤਾਂ, ਆਪਣੇ ਸੁਭਾਅ ਦੇ ਵਿੱਚ ਫਰਕ ਨਹੀਂ ਨਜ਼ਰ ਲੈ ਕੇ ਆ ਰਿਹਾ, ਆਪਣੇ ਚਾਲ ਚੱਲਣ 'ਚ ਫਰਕ ਨਹੀਂ ਲੈ ਕੇ ਆ ਰਿਹਾ, ਸੰਗਤੀ ਤੇ ਕਰਦਾ ਬਰਾਬਰ, ਪਰ ਕੰਮ ਉੱਦਾਂ ਦੇ ਹੀ ਆ, ਗੱਲਾਂ ਉੱਦਾਂ ਦੀਆਂ ਹੀ ਆ, ਜੀਵਨ ਉੱਦਾਂ ਦਾ ਹੀ ਆ, ਚਾਲ ਚੱਲਣ ਉੱਦਾਂ ਦਾ ਹੀ ਆ। ਔਰ ਇਹ ਕਾਰਨ ਤੀਸਰਾ ਸਭ ਤੋਂ ਵੱਡਾ ਆ, ਜਦੋਂ ਉਹ ਸੰਗਤੀ ਤੇ ਕਰਦਾ ਪਿਆ ਲੇਕਿਨ ਆਪਣੇ ਕੰਮਾਂ ਤੋਂ ਬਾਜ਼ ਨਹੀਂ ਆ ਰਿਹਾ, ਆਪਣੇ ਪੁਰਾਣੇ ਜੀਵਨ ਦੇ ਚਾਲ ਚੱਲਣ ਤੋਂ ਬਾਜ਼ ਨਹੀਂ ਆ ਰਿਹਾ, ਇਹਦੇ ਕਾਰਨ ਇਹਦੇ ਜੀਵਨ 'ਚ ਕਸ਼ਟ ਹੁੰਦਾ, ਇਹਦੇ ਜੀਵਨ 'ਚ ਪਰੇਸ਼ਾਨੀ ਹੁੰਦੀ, ਇਹਨੂੰ ਖੁਦਾ ਉਲਝਣ ਦੇ ਵਿੱਚ ਲੈ ਕੇ ਜਾਂਦਾ। ਕਿਉਂ? ਤਾਂ ਜੋ ਐਸੀ ਪਰਿਸਥਿਤੀ ਦੇ ਦੁਆਰਾ ਇਹਦੇ ਸੁਭਾਅ ਦੇ ਵਿੱਚ ਕੀ ਲਿਆਂਦਾ ਜਾਵੇ? ਫਰਕ ਲਿਆਂਦਾ ਜਾਵੇ। ਸੋ ਮੇਰੇ ਪਿਆਰੋ, ਸਾਡੇ ਤੇ ਡਿਪੈਂਡ ਆ, ਅਸੀਂ ਫੈਸਲਾ ਕਰਨਾ ਕਿ ਅਸੀਂ ਖੁਦਾ ਦੀ ਲਾਠੀ ਦੇ ਦੁਆਰਾ ਸੁਧਰਨਾ ਆ ਜਾਂ ਅਸੀਂ ਖੁਦ ਸੰਗਤੀ ਕਰਦੇ ਹੋਏ, ਵਚਨ ਸਿੱਖਦੇ ਹੋਏ, ਪ੍ਰਾਰਥਨਾ ਕਰਦੇ ਹੋਏ ਆਪਣੇ ਆਦਤ ਸੁਭਾਅ ਦੇ ਵਿੱਚ ਫਰਕ ਲੈ ਕੇ ਆਉਣਾ। ਸੋ ਮੇਰੇ ਪਿਆਰੋ, ਅਸੀਂ ਦੇਣਾ ਆ ਆਪਣੇ ਆਪ ਨੂੰ ਪ੍ਰਭੂ ਦੇ ਹੱਥ ਦੇ ਵਿੱਚ ਕਿ ਖੁਦਾਵੰਦ, ਮੈਂ ਆਪਣੇ ਆਪ ਨੂੰ ਤੁਹਾਡੇ ਹੱਥ 'ਚ ਦੇ ਰਿਹਾ, ਆਹ ਤੁਹਾਡੀ ਸ਼ਿਕਸ਼ਾ ਆ, ਤੁਹਾਡਾ ਵਚਨ ਕਹਿੰਦਾ ਤੇ ਇਹਦੇ ਅਨੁਸਾਰ ਮੈਂ ਚੱਲਣਾ। ਸੋ ਅਗਰ ਅਸੀਂ ਨਹੀਂ ਆਪਣੇ ਜੀਵਨ ਨੂੰ ਬਦਲਣ ਲਈ ਖੁਦਾ ਦੇ ਹੱਥ 'ਚ ਸੌਂਪਦੇ, ਅਗਰ ਅਸੀਂ ਆਪਣੇ ਕੁਛ ਗੱਲਾਂ ਹੁੰਦੀਆਂ ਜਿਹੜੀਆਂ ਪ੍ਰਭੂ ਨੇ ਚੇਂਜ ਕਰਨੀਆਂ, ਲੇਕਿਨ ਕੁਛ ਗੱਲਾਂ ਨੂੰ ਅਸੀਂ ਆਪ ਕੀ ਆ, ਅਸੀਂ ਆਪ ਆਪਣੇ ਸੁਭਾਅ ਆਦਤ ਦੇ ਵਿੱਚ ਫਰਕ ਲੈ ਕੇ ਆਉਣਾ ਵਚਨ ਦੇ, ਪ੍ਰਾਰਥਨਾ ਦੇ ਦੁਆਰਾ। ਸੋ ਅੱਜ ਜਦੋਂ ਅਸੀਂ ਆਪਣੇ ਜੀਵਨ ਦੇ ਵਿੱਚ ਆਤਮਿਕ ਸੁਭਾਅ ਦੇ ਵਿੱਚ ਸਾਡੇ ਫਰਕ ਨਹੀਂ ਹੁੰਦਾ, ਆਪਣੇ ਚਾਲ ਚੱਲਣ 'ਚ ਬਿਲਕੁਲ ਫਰਕ ਨਹੀਂ ਲੈ ਕੇ ਆਉਂਦੇ, ਉਹਦੇ ਕਾਰਨ ਸਾਡੇ ਜੀਵਨ 'ਚ ਕੀ ਹੁੰਦੇ? ਕਸ਼ਟ, ਪਰੇਸ਼ਾਨੀਆਂ ਔਰ ਮੁਸੀਬਤਾਂ ਹੁੰਦੀਆਂ। ਇਸ ਲਈ ਅਸੀਂ ਧਿਆਨ ਰੱਖਣਾ, ਸ਼ੈਤਾਨ ਨੂੰ ਫੇਮਸ ਨਹੀਂ ਕਰਨਾ, ਸ਼ੈਤਾਨ ਦੇ ਉੱਪਰ ਦੋਸ਼ ਨਹੀਂ ਲਗਾਉਣਾ ਕਿ ਸ਼ੈਤਾਨ ਨੇ ਇੱਦਾਂ ਕਰਤਾ, ਸ਼ੈਤਾਨ ਨੇ ਉੱਦਾਂ ਕਰਤਾ। ਸ਼ੈਤਾਨ ਵੀ ਮੱਥੇ ਤੇ ਹੱਥ ਰੱਖ ਕੇ ਬੈਠਾ ਸੋਚਦਾ ਕਿ ਮੈਂ ਤਾਂ ਕੁਛ ਕੀਤਾ ਹੀ ਨਹੀਂ ਆ ਤੇ ਮੇਰਾ ਨਾਮ ਐਵੇਂ ਲਈ ਜਾਂਦੇ। ਇਸ ਕਰਕੇ ਧਿਆਨ ਰੱਖਣਾ ਕਿ ਜਿੱਦਾਂ ਸਾਡੇ ਚਾਲ ਚੱਲਣ 'ਚ ਫਰਕ ਹੋਣਾ, ਨਾ ਆਉਣ ਦੇ ਕਾਰਨ ਵੀ ਅੱਜ ਸਾਡੇ ਜੀਵਨ 'ਚ ਕੀ ਆ, ਕਸ਼ਟ ਹੁੰਦੇ ਆ। ਸੋ ਚੌਥਾ ਕਾਰਨ ਮੇਰੇ ਜੀਵਨ 'ਚ ਕਸ਼ਟ ਆਉਣ ਦਾ ਕੀ ਆ? ਪਰਮੇਸ਼ਰ ਸਾਡੇ ਵਿਸ਼ਵਾਸ ਨੂੰ ਵੀ ਕੀ ਕਰਦੇ ਆ? ਪਰਖਦੇ ਆ। ਸੋ ਕਈ ਵਾਰ ਸਾਡੇ ਜੀਵਨ 'ਚ ਕਸ਼ਟ ਪਰੇਸ਼ਾਨੀਆਂ ਕਿਉਂ ਆਉਂਦੀਆਂ? ਕਿ ਸਾਡੇ ਵਿਸ਼ਵਾਸ ਦੀ ਪਰਖ ਹੋਵੇ ਵੀ ਇਸ ਵਿਅਕਤੀ ਨੂੰ ਚੱਲਦੇ ਨੂੰ ਕਿੰਨਾ ਸਮੇਂ ਹੋ ਗਿਆ, ਕਿੰਨਾ ਵਚਨ ਇਹਨੇ ਸਿੱਖ ਲਿਆ, ਕਿੰਨੀ ਸੰਗਤੀ ਇਹਨੇ ਕਰ ਲਈ, ਕਿੰਨੀ ਬਾਈਬਲ ਇਹਨੇ ਪੜ੍ਹ ਲਈ ਆ, ਕਿੰਨੀ ਸਿੱਖਿਆ ਨੂੰ ਇਹਨੇ ਹਾਸਲ ਕਰ ਲਿਆ। ਹੁਣ ਕੀ ਆ, ਚਲੋ ਇਹਦੇ ਵਿਸ਼ਵਾਸ ਨੂੰ ਪਰਖਿਆ ਜਾਵੇ। ਮੇਰੇ ਪਿਆਰੋ, ਜਦੋਂ ਸਾਡੇ ਜੀਵਨ 'ਚ ਕਈ ਕਸ਼ਟ ਪਰੇਸ਼ਾਨੀਆਂ ਜਦੋਂ ਵਿਸ਼ਵਾਸ ਪਰਖਣ ਲਈ ਆਉਂਦੀਆਂ, ਪਰ ਸਾਹਮਣੇ ਵਾਲਾ ਵਿਅਕਤੀ, ਇੱਕ ਵਿਸ਼ਵਾਸੀ, ਇੱਕ ਮਸੀਹੀ ਜਦੋਂ ਡੋਲ ਜਾਂਦਾ, ਘਬਰਾ ਜਾਂਦਾ ਕਿ ਆਹ ਮੇਰੇ ਨਾਲ ਕੀ ਹੋ ਗਿਆ, ਉਹਦੇ ਤੋਂ ਪਤਾ ਲੱਗਦਾ ਕਿ ਮੈਨੂੰ ਮੇਰੇ ਪ੍ਰਭੂ ਤੇ ਕੀ ਨਹੀਂ ਆ, ਵਿਸ਼ਵਾਸ ਨਹੀਂ, ਮੈਂ ਸਿਰਫ ਕੀ ਆ, ਦਿਖਾਵੇ ਦੇ ਨਾਲ ਚੱਲਦਾ ਆ। ਸੰਗਤੀ, ਬੰਦਗੀ, ਪ੍ਰਾਰਥਨਾ, ਵਚਨ ਦੇ ਵਿੱਚ ਬੈਠਾ ਆ, ਲੇਕਿਨ ਮੇਰਾ ਮਨ ਕੀ ਆ, ਮੇਰਾ ਮਨ ਉਹਦੇ ਤੋਂ ਦੂਰ ਆ। ਅਗਰ ਮਨ ਉਹਦੇ ਨਾਲ ਜੁੜਿਆ ਹੋਵੇ, ਅੱਛੇ ਤਰੀਕੇ ਨਾਲ ਬੈਠ ਕੇ ਆਪਣੇ ਆਪ ਨੂੰ ਖੁਦਾ ਦੇ ਹੱਥ 'ਚ ਸੌਂਪਿਆ ਹੋਵੇ, ਫਿਰ ਜਦੋਂ ਪਰਖ ਆਈ ਆ ਤੇ ਮੈਂ ਕਦੀ ਡੋਲੂੰਗਾ ਨਹੀਂ, ਮੈਂ ਉਸ ਪਰਿਸਥਿਤੀ ਦੇ ਵਿੱਚ ਕੀ ਰਵਾਂਗਾ, ਖੜ੍ਹਾ ਰਹੂੰਗਾ। ਇਸ ਲਈ ਸਾਡੇ ਜੀਵਨ ਦੇ ਵਿੱਚ ਕਸ਼ਟ ਆਉਣ ਦਾ ਚੌਥਾ ਕਾਰਨ ਕੀ ਆ? ਉਹ ਹੈਗਾ ਆ ਪਰਮੇਸ਼ਰ ਸਾਡੇ ਵਿਸ਼ਵਾਸ ਨੂੰ ਪਰਖਦੇ ਆ। ਸੋ ਕਈ ਕਾਰਨ ਆ, ਮੈਂ ਪਹਿਲਾਂ ਹੀ ਦੱਸ ਦਿੱਤੇ, ਅਸੀਂ ਮੁੱਖ ਕਾਰਨ ਦੇਖ ਰਹੇ ਹਾਂ ਸੱਤ। ਸੋ ਚਾਰ ਕਾਰਨਾਂ ਤੱਕ ਅਸੀਂ ਪਹੁੰਚ ਗਏ ਹਾਂ। ਵਿਸ਼ਵਾਸ ਨੂੰ ਪਰਖਣ ਲਈ ਵੀ ਕਸ਼ਟ ਹੁੰਦੇ ਆ। ਸੋ ਪੰਜਵਾਂ ਕਾਰਨ ਸਾਡੇ ਜੀਵਨ ਦੇ ਵਿੱਚ ਕਸ਼ਟ ਹੋਣ ਦਾ ਕੀ ਆ? ਜਦੋਂ ਪ੍ਰਭੂ ਭੋਜ ਦੇ ਵਿੱਚ ਆਪਣੇ ਆਪ ਨੂੰ ਜਾਂਚੇ ਬਿਨਾਂ ਇੱਕ ਵਿਅਕਤੀ ਸ਼ਾਮਲ ਹੋ ਜਾਂਦਾ। ਸੋ ਅਸੀਂ ਕੀ ਦੇਖਦੇ, ਕਈ ਭੈਣ ਭਰਾ ਜਿਸ ਦਿਨ ਪ੍ਰਭੂ ਭੋਜ ਆ, ਵੈਸੇ ਤੇ ਜਦੋਂ ਪ੍ਰਭੂ ਭੋਜ ਹੁੰਦਾ ਹੈ, ਪ੍ਰਭੂ ਦੇ ਦਾਸ ਲੋਕ ਇੱਕ ਹਫ਼ਤਾ ਪਹਿਲਾਂ, 15 ਦਿਨ ਪਹਿਲਾਂ ਇੱਕ ਕਲੀਸਿਆ 'ਚ ਐਲਾਨ ਕਰ ਦਿੰਦੇ ਆ ਕਿ ਇੰਨੇ ਦਿਨ ਬਾਅਦ ਆਹ ਵਾਲੇ ਦਿਨ ਅਸੀਂ ਪ੍ਰਭੂ ਭੋਜ ਕਰਨ ਜਾ ਰਹੇ, ਤੁਸੀਂ ਆਪਣੇ ਆਪ ਨੂੰ ਤਿਆਰ ਕਰੋ, ਆਪਣੇ ਆਪ ਨੂੰ ਜਾਂਚੋ, ਜਿੱਥੇ ਕੋਈ ਕਮੀ ਆ ਉਹਨੂੰ ਆਪਣੇ ਜੀਵਨ 'ਚੋਂ ਪ੍ਰਭੂ ਦੇ ਅੱਗੇ ਮੰਨ ਕੇ ਅਸੀਂ ਸਾਰਿਆਂ ਨੇ ਸ਼ਾਮਲ ਹੋਣਾ। ਪਰ ਅਸੀਂ ਕੀ ਦੇਖਦੇ, ਕਈ ਭੈਣ ਭਰਾ ਤੇ ਜਿੱਦਣ ਪ੍ਰਭੂ ਭੋਜ ਦੀ ਮੀਟਿੰਗ ਆ, ਰਸਤੇ 'ਚ ਆਉਂਦੇ ਆਉਂਦੇ ਰਸਤੇ 'ਚ ਲੜਦੇ ਰੋਂਦੇ ਹੁੰਦੇ ਆ, ਘਰਾਂ ਤੋਂ ਲੜਾਈ ਸ਼ੁਰੂ ਹੋ ਜਾਂਦੀ ਤੇ ਆ ਕੇ ਕੀ ਕਰਦੇ ਭਲਾ, ਕਈ ਤੇ ਰਸਤੇ 'ਚ ਗਾਲਾਂ ਵੀ ਕੱਢਦੇ ਹੁੰਦੇ, ਖਿੱਝ ਖਿਝਾਟਾਂ ਵੀ ਸ਼ੁਰੂ ਹੋ ਜਾਂਦੀਆਂ। ਫਿਰ ਆ ਕੇ ਖੁਦਾ ਦੇ ਬਦਨ ਔਰ ਲਹੂ 'ਚ ਜਦੋਂ ਸ਼ਾਮਲ ਹੁੰਦੇ ਆਪਣੇ ਆਪ ਨੂੰ ਜਾਂਚਣ ਤੋਂ ਬਿਨਾਂ, ਤੇ ਮੇਰੇ ਪਿਆਰੋ, ਸਾਡੇ ਜੀਵਨ 'ਚ ਕਸ਼ਟ ਪਰੇਸ਼ਾਨੀ ਆਉਣ ਦਾ ਇੱਕ ਪੰਜਵਾਂ ਕਾਰਨ ਇਹ ਵੀ ਆ, ਜਦੋਂ ਪ੍ਰਭੂ ਭੋਜ ਦੇ ਵਿੱਚ ਸ਼ਾਮਲ ਹੋ ਗਏ ਪਰ ਆਪਣੇ ਆਪ ਨੂੰ ਜਾਂਚਿਆ ਨਹੀਂ। ਕੀ ਮੈਂ ਆਪਣੇ ਆਪ ਨੂੰ ਤਿਆਰ ਕਰ ਲਿਆ? ਕੀ ਮੈਂ ਇਸ ਯੋਗ ਹੋ ਗਿਆ ਕਿ ਮੈਂ ਖੁਦਾ ਦੇ ਬਦਨ ਔਰ ਖੁਦਾ ਦੇ ਲਹੂ ਦੇ ਵਿੱਚ ਸ਼ਾਮਲ ਹੋ ਜਾਵਾਂ? ਸੋ ਇਸ ਕਰਕੇ ਸਾਡੇ ਜੀਵਨ ਦੇ ਵਿੱਚ ਕਸ਼ਟ ਹੋਣ ਦਾ ਪੰਜਵਾਂ ਕਾਰਨ ਇਹ ਵੀ ਇੱਕ ਹੈ, ਜਦੋਂ ਪ੍ਰਭੂ ਭੋਜ ਦੇ ਵਿੱਚ ਜਾਂਚੇ ਬਿਨਾਂ ਕੀ ਹੋ ਗਏ, ਸ਼ਾਮਲ ਹੋ ਗਏ। ਸੋ ਜਦੋਂ ਕੁਰਿੰਥੀਆਂ ਦੀ ਕਿਤਾਬ ਅਸੀਂ ਪੜ੍ਹਦੇ ਹਾਂ, ਪ੍ਰਭੂ ਦਾ ਦਾਸ ਉਧਰ ਪੌਲੁਸ ਕੀ ਦੱਸਦਾ?
ਉਹ ਦੱਸਦੇ ਕਿ ਜਦੋਂ ਆਪਣੇ ਆਪ ਨੂੰ ਜਾਂਚੇ ਬਿਨਾਂ ਇੱਕ ਵਿਅਕਤੀ ਸ਼ਾਮਲ ਹੁੰਦਾ ਤੇ ਉਹ ਬਿਮਾਰ ਤੱਕ ਪੈ ਜਾਂਦਾ, ਮੌਤ ਦੇ ਮੂੰਹ ਤੱਕ ਚਲਾ ਜਾਂਦਾ। ਔਰ ਲਿਖਿਆ ਕਈ ਤੇ ਕੀ ਹੋ ਗਏ ਆ, ਸੋ ਵੀ ਗਏ ਆ, ਕਈ ਚਲੇ ਗਏ ਇਸ ਸੰਸਾਰ ਤੋਂ। ਕਿਉਂ? ਆਪਣੇ ਆਪ ਨੂੰ ਜਾਂਚੇ ਬਿਨਾਂ ਕੀ ਹੋ ਗਏ ਹੋ? ਪ੍ਰਭੂ ਭੋਜ ਦੇ ਵਿੱਚ ਜਦੋਂ ਸ਼ਾਮਲ ਹੋ ਗਏ। ਮੇਰੇ ਪਿਆਰੋ, ਇੰਨਾ ਗੰਭੀਰ ਇਹ ਵਿਸ਼ੇ ਪ੍ਰਭੂ ਭੋਜ ਆ। ਲੇਕਿਨ ਅੱਜ ਅਸੀਂ ਕੀ ਦੇਖਦੇ, ਕਿੰਨੇ ਭੈਣ ਭਰਾਵਾਂ ਨੇ ਆਪਣੇ ਜੀਵਨ ਦੇ ਵਿੱਚ ਪ੍ਰਭੂ ਭੋਜ ਦੀ ਇਸ ਰਸਮ ਨੂੰ ਵੀ ਕੀ ਕਰ ਲਿਆ, ਬੜਾ ਹਲਕਾ ਸਮਝ ਲਿਆ, ਜਾਂਚੇ ਬਿਨਾਂ ਸ਼ਾਮਲ ਹੋ ਜਾਂਦੇ। ਸੋ ਉਹਦੇ ਕਾਰਨ ਵੀ ਉਹਨਾਂ ਦੇ ਜੀਵਨਾਂ 'ਚ ਕਸ਼ਟ, ਪਰੇਸ਼ਾਨੀਆਂ, ਮੁਸੀਬਤਾਂ, ਕਈ ਪ੍ਰਕਾਰ ਦੀਆਂ ਉਲਝਣਾਂ ਆ, ਜਿਨ੍ਹਾਂ ਵਿੱਚ ਅੱਜ ਉਹ ਕੀ ਆ, ਉਲਝੇ ਹੋਏ ਆ। ਸੋ ਛੇਵਾਂ ਕਾਰਨ ਸਾਡੇ ਜੀਵਨ 'ਚ ਕਸ਼ਟ ਆਉਣ ਦਾ ਕੀ ਆ? ਛੇਵਾਂ ਕਾਰਨ ਹੈਗਾ ਦੂਸਰਿਆਂ ਨੂੰ ਤਸੱਲੀ ਦੇਣ ਦੇ ਲਈ ਸਾਡੇ ਜੀਵਨ ਦੇ ਵਿੱਚ ਕਸ਼ਟ ਆਉਂਦੇ। ਮੇਰੇ ਪਿਆਰੋ, ਕਈ ਵਾਰ ਅਸੀਂ ਦੂਸਰਿਆਂ ਨੂੰ ਹੌਸਲਾ ਦੇਣਾ ਆ ਔਰ ਪ੍ਰਭੂ ਸਾਡੇ ਜੀਵਨ ਦੇ ਵਿੱਚ ਪਹਿਲਾਂ ਤੋਂ ਹੀ ਸਾਨੂੰ ਉਸ ਪਰਿਸਥਿਤੀ ਦੇ ਵਿੱਚੋਂ ਕੱਢਦੇ, ਸਾਨੂੰ ਉਸ ਹਾਲਾਤ ਦੇ ਵਿੱਚੋਂ ਕੱਢਦੇ, ਸਾਨੂੰ ਉਸ ਦੁੱਖ ਦੇ ਵਿੱਚੋਂ, ਉਸ ਸਮੱਸਿਆ ਚੋਂ ਕੱਢਦੇ ਆ। ਕਿਉਂ? ਸਾਡੇ ਜੀਵਨ ਦੇ ਵਿੱਚ ਕੋਈ ਐਸਾ ਭੈਣ, ਕੋਈ ਐਸਾ ਭਰਾ ਆ ਰਿਹਾ ਆ ਜਿਹਨੂੰ ਅਸੀਂ ਉਸ ਸਮੱਸਿਆ ਦੇ ਵਿੱਚ ਹੌਸਲਾ ਦੇਣਾ। ਅਗਰ ਅਸੀਂ ਖੁਦ ਉਸ ਪਰਿਸਥਿਤੀ, ਉਸ ਸਮੱਸਿਆ ਦੇ ਵਿੱਚੋਂ ਲੰਘੇ ਹੋਵਾਂਗੇ, ਨਿਕਲੇ ਹੋਵਾਂਗੇ, ਫਿਰ ਹੀ ਅਸੀਂ ਕਿਸੇ ਨੂੰ, ਦੂਸਰੇ ਨੂੰ ਹੌਸਲਾ ਦੇ ਸਕਦੇ। ਇਸ ਕਰਕੇ ਮੇਰੇ ਪਿਆਰੋ, ਜਦੋਂ ਸਾਡੇ ਜੀਵਨ 'ਚ ਕਸ਼ਟ, ਪਰੇਸ਼ਾਨੀਆਂ, ਮੁਸੀਬਤਾਂ ਆਉਂਦੀਆਂ, ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ ਆ। ਅਸੀਂ ਜਾਂਚਣਾ, ਅਸੀਂ ਦੇਖਣਾ ਆ, ਅਸੀਂ ਖੁਦਾ ਦੇ ਚਰਨਾਂ 'ਚ ਬੈਠ ਕੇ ਪ੍ਰਭੂ ਨੂੰ ਪੁੱਛਣਾ ਆ, ਪ੍ਰਭੂ ਕਿਉਂ ਮੇਰੇ ਜੀਵਨ ਦੇ ਵਿੱਚ ਕਿਉਂ? ਇਸ ਲਈ ਛੇਵਾਂ ਕਾਰਨ ਕੀ ਆ? ਕਈ ਵਾਰ ਦੂਸਰਿਆਂ ਨੂੰ ਤਸੱਲੀ ਦੇਣ ਦੇ ਲਈ ਪ੍ਰਭੂ ਸਾਡੇ ਜੀਵਨ ਦੇ ਵਿੱਚ ਕੀ ਲੈ ਕੇ ਆਉਂਦੇ? ਕਸ਼ਟ ਲੈ ਕੇ ਆਉਂਦੇ, ਕਿਉਂਕਿ ਕੋਈ ਆ ਰਿਹਾ ਜਿਹਨੂੰ ਅਸੀਂ ਕੀ ਦੇਣਾ? ਹੌਸਲਾ ਦੇਣਾ। ਸੋ ਸੱਤਵਾਂ ਕਾਰਨ ਸਾਡੇ ਜੀਵਨ ਦੇ ਵਿੱਚ ਕਸ਼ਟ ਆਉਣ ਦਾ ਕੀ ਆ? ਦੂਸਰਿਆਂ ਨੂੰ ਵਿਸ਼ਵਾਸ ਵਿੱਚ ਲਿਆਉਣ ਦੇ ਲਈ ਜਿਹੜੀ ਕੀਮਤ ਸਾਨੂੰ ਦੇਣੀ ਪੈਂਦੀ ਹੈ। ਕਈ ਵਾਰ ਮੇਰੇ ਪਿਆਰੋ ਅਸੀਂ ਕਹਿੰਦੇ ਬਸ ਚਾਰ ਗੱਲਾਂ ਦੱਸੋ ਤੇ ਆ ਜਾਓ, ਚਮਤਕਾਰ ਦੀ ਗੱਲ ਦੱਸੋ ਤੇ ਆ ਜਾਓ, ਬਸ ਅਸੀਂ ਲੋਕਾਂ ਨੂੰ ਲਿਆਉਣਾ ਆ, ਬਸ ਗਵਾਹੀਆਂ ਦੇਵੋ ਤੇ ਅਸੀਂ ਲੋਕਾਂ ਨੂੰ ਲਿਆਉਣਾ। ਮੇਰੇ ਪਿਆਰੋ, ਨਹੀਂ। ਇੱਕ ਵਿਅਕਤੀ ਨੂੰ ਪ੍ਰਭੂ ਦੇ ਪਿੱਛੇ ਲੈ ਕੇ ਆਉਣਾ, ਉਹਦੇ ਲਈ ਜਿਹਨੇ ਲੈ ਕੇ ਆਉਣਾ ਉਹਨੂੰ ਵੀ ਉਹਦੇ ਲਈ ਕੀ ਦੇਣੀ ਪੈਂਦੀ? ਕੀਮਤ ਦੇਣੀ ਪੈਂਦੀ। ਮੈਂ ਸਿਰਫ ਸਮਝਾਉਣ ਲਈ ਉਦਾਹਰਨ ਦਿੰਦਾ। ਮੰਨ ਲਓ ਇੱਕ ਨਵਾਂ ਵਿਅਕਤੀ ਕੋਈ ਪ੍ਰਭੂ ਦੇ ਪਿੱਛੇ ਨਿਕਲ ਕੇ ਆਇਆ ਇੱਕ ਵਿਸ਼ਵਾਸੀ ਦੇ ਦੁਆਰਾ, ਔਰ ਮੈਂ ਸਿਰਫ ਸਮਝਾਉਣ ਲਈ ਉਦਾਹਰਨ ਦੇ ਰਿਹਾ। ਇੱਕ ਵਿਸ਼ਵਾਸੀ ਨੇ ਜਦੋਂ ਉਹਨੂੰ ਸੰਡੇ ਚਰਚ ਲੈ ਕੇ ਜਾਣਾ ਤੇ ਉਹਨੇ ਦੱਸ ਵੀ ਦੇਣਾ ਕਿ ਟਾਈਮ ਇੰਨੇ ਵਜੇ ਦਾ ਆ ਭਾਈ ਜਾਂ ਭੈਣ, ਤੁਸੀਂ ਇੰਨੇ ਵਜੇ ਰੈਡੀ ਰਹਿਣਾ। ਲੇਕਿਨ ਉਸ ਭੈਣ ਭਾਈ ਨੇ ਘੋਲੋ ਕਰਨੀ, ਉਹਨੇ ਆਪ ਵੀ ਲੇਟ ਹੋਣਾ ਤੇ ਜਿਹਨੇ ਲੈ ਕੇ ਆਉਣਾ ਵਿਸ਼ਵਾਸੀ ਭਾਈ ਭੈਣ ਭਰਾ ਨੇ, ਉਹਨੂੰ ਵੀ ਲੇਟ ਕਰਨਾ। ਔਰ ਅਸੀਂ ਉਹਨੂੰ ਕੀ ਕਰਨਾ ਭਲਾ?
ਅਸੀਂ ਉਹਨੂੰ ਸਹਿਣਾ ਆ, ਕਿਉਂਕਿ ਇੱਕ ਤਾਕਤ ਆ ਜਿਹੜੀ ਉਹਨੂੰ ਕੀ ਨਹੀਂ ਕਰਨ ਦਿੰਦੀ, ਜਿਹੜੀ ਉਹਨੂੰ ਆਉਣ ਨਹੀਂ ਦਿੰਦੀ, ਉਹਨੇ ਜਕੜਿਆ ਹੋਇਆ ਉਹਨੂੰ। ਇਸ ਲਈ ਅਸੀਂ ਕੀ ਕਰਨਾ? ਅਸੀਂ ਉਹਦੇ ਲਈ ਫਾਸਟਿੰਗ ਵੀ ਕਰਨੀ, ਉਹਦੇ ਲਈ ਬੈਠ ਕੇ ਪ੍ਰਾਰਥਨਾ ਵੀ ਕਰਨੀ, ਪ੍ਰਭੂ, ਇਸ ਭਾਈ ਨੇ, ਇਸ ਭੈਣ ਨੇ ਸਾਡੇ ਨਾਲ ਚੱਲਣਾ, ਤੇਰੀ ਸੰਗਤੀ 'ਚ, ਤੇਰੀ ਆਵਾਜ਼ ਨੂੰ ਸੁਣਨਾ, ਕੋਈ ਬੰਧਨ ਇਹਨੂੰ ਕੀ ਨਾ ਕਰ ਪਾਏ, ਇਹਨੂੰ ਰੋਕ ਨਾ ਪਾਏ। ਚਾਰ ਗੱਲਾਂ ਦੇ ਨਾਲ ਨਹੀਂ ਨਿਕਲਣਾ। ਇਸ ਸੰਸਾਰ ਦੇ ਈਸ਼ਵਰ ਨੇ ਸੰਗਲਾਂ ਨਾਲ ਜਕੜਿਆ ਹੋਇਆ ਉਹਨੂੰ। ਉਸ ਸੰਗਲ ਨੂੰ ਤੋੜਨਾ ਤੇ ਸਾਨੂੰ ਕੀ ਕਰਨੀ ਪੈਣੀ? ਸਾਨੂੰ ਕੀਮਤ ਦੇਣੀ ਪੈਣੀ। ਉਹਦੇ ਲਈ ਫਾਸਟਿੰਗ ਵੀ ਕਰਨੀ, ਉਹਦੇ ਲਈ ਪ੍ਰਾਰਥਨਾ ਵੀ ਕਰਨੀ ਆ, ਉਹਦੇ ਲਈ ਘੁਟਨੇ ਟੇਕਣੇ ਖੁਦਾ ਦੇ ਅੱਗੇ। ਮੇਰੇ ਪਿਆਰੋ, ਫਿਰ ਇੱਕ ਵਿਅਕਤੀ ਨਿਕਲਦਾ। ਸੋ ਸਾਡੇ ਜੀਵਨ ਦੇ ਵਿੱਚ ਕਸ਼ਟ ਆਉਣ ਦੇ ਸੱਤਵਾਂ ਕਾਰਨ ਕੀ ਆ? ਜਦੋਂ ਦੂਸਰਿਆਂ ਨੂੰ ਵਿਸ਼ਵਾਸ ਵਿੱਚ ਲੈ ਕੇ ਆਉਣਾ, ਕਈ ਪ੍ਰਕਾਰ ਦੇ ਨਾਲ ਉਹਨੂੰ ਕੀਮਤ ਉਹਦੇ ਲਈ ਸਾਨੂੰ ਦੇਣੀ ਪੈਣੀ। ਉਦੋਂ ਤੱਕ ਉਹਨੂੰ ਲੈ ਕੇ ਚੱਲਣਾ ਜਦੋਂ ਤੱਕ ਉਹ ਆਪਣੇ ਪੈਰ ਤੇ ਸਟੈਂਡ ਨਹੀਂ ਹੋ ਗਿਆ, ਜਦੋਂ ਤੱਕ ਉਹ ਖੁਦ ਨਹੀਂ ਕਹਿ ਦਿੰਦਾ ਕਿ ਹੁਣ ਮੈਂ ਵੀ ਆਪਣੇ ਆਪ ਚੱਲੂੰਗਾ, ਜਦੋਂ ਤੱਕ ਉਹ ਖੁਦ ਸਾਡੇ ਤੋਂ ਪਹਿਲਾਂ ਤਿਆਰ ਹੋ ਕੇ ਬੈਠਾ ਕਿ ਚਲੋ ਜੀ ਚੱਲੀਏ ਖੁਦਾ ਦੇ ਘਰ 'ਚ, ਉਦੋਂ ਪਤਾ ਲੱਗ ਜਾਣਾ ਕਿ ਹੁਣ ਇਹ ਆਪ ਚੱਲਣ ਲਈ ਕੀ ਹੋ ਗਿਆ, ਤਿਆਰ ਹੋ ਗਿਆ। ਲੇਕਿਨ ਜਦੋਂ ਤੱਕ ਉਹ ਨਹੀਂ ਆ, ਉਦੋਂ ਤੱਕ ਸਾਨੂੰ ਕੀ ਆ, ਉਹਨੂੰ ਸਹਿਣਾ ਵੀ ਪੈਣਾ, ਉਹਦੇ ਨਾਲ ਚੱਲਣਾ ਵੀ ਪੈਣਾ, ਕਈ ਪਰਿਸਥਿਤੀਆਂ 'ਚ ਉਹਦੇ ਨਾਲ ਖੜ੍ਹੇ ਵੀ ਹੋਣਾ ਪੈਣਾ। ਕਿਉਂ? ਕਿਉਂਕਿ ਕੀਮਤ ਦੇਣੀ ਪੈਣੀ। ਇਸ ਕਰਕੇ ਮੇਰੇ ਪਿਆਰੋ, ਇਹ ਸੱਤ ਮੁੱਖ ਕਾਰਨ ਮੈਂ ਤੁਹਾਡੇ ਅੱਗੇ ਰੱਖੇ ਆ। ਸੋ ਐਵੇਂ ਅਸੀਂ ਸ਼ੈਤਾਨ ਨੂੰ ਦੋਸ਼ ਨਹੀਂ ਦੇਣਾ। ਬੜੀਆਂ ਗੱਲਾਂ ਆ, ਮੈਂ ਤੇ ਸੱਤ ਹੀ ਕਾਰਨ ਰੱਖੇ ਆ, ਕਾਰਨ ਬੜੇ ਸਾਰੇ ਆ। ਅਸੀਂ ਇਹ ਸੱਤ ਕਾਰਨ ਰੱਖਣ ਦੇ ਪਿੱਛੇ ਦਾ ਕਾਰਨ ਕੀ ਆ? ਸ਼ੈਤਾਨ ਨੂੰ ਦੋਸ਼ ਦੇਣ ਦੀ ਬਜਾਏ ਅਸੀਂ ਕੀ ਕਰਨਾ? ਪ੍ਰਭੂ ਦੇ ਚਰਨਾਂ 'ਚ ਬੈਠ ਕੇ ਜਦੋਂ ਸਾਡੇ ਜੀਵਨ 'ਚ ਕੋਈ ਕਸ਼ਟ, ਕੋਈ ਪਰੇਸ਼ਾਨੀ, ਮੁਸੀਬਤ ਆਈ ਆ, ਪ੍ਰਭੂ ਦੇ ਚਰਨਾਂ 'ਚ ਬੈਠੋ, ਪ੍ਰਭੂ ਨੂੰ ਪੁੱਛੋ, ਪ੍ਰਭੂ ਇਹ ਕਿਉਂ? ਅਗਰ ਅਸੀਂ ਪ੍ਰਭੂ ਦੇ ਚਰਨਾਂ 'ਚ ਬੈਠ ਕੇ ਪ੍ਰਭੂ ਦੇ ਨਾਲ ਗੱਲ ਨਹੀਂ ਕਰਦੇ, ਤੇ ਮੇਰੇ ਪਿਆਰੋ, ਫਿਰ ਅਸੀਂ ਪਰੇਸ਼ਾਨ ਹੋਵਾਂਗੇ। ਅਗਰ ਅਸੀਂ ਪ੍ਰਭੂ ਨੂੰ ਨਹੀਂ ਪੁੱਛਦੇ, ਫਿਰ ਅਸੀਂ ਬਰਬਾਦ ਹੋਵਾਂਗੇ, ਸਾਡਾ ਜੀਵਨ ਬਰਬਾਦ ਹੋਊਗਾ, ਸਾਡੀ ਆਤਮਿਕ ਉੱਨਤੀ ਕਦੀ ਵੀ ਹੋ ਨਹੀਂ ਸਕਦੀ। ਇਸ ਲਈ ਸਾਡੇ ਜੀਵਨ ਦੇ ਵਿੱਚ ਕੀ ਆ, ਪ੍ਰਭੂ ਦੀ ਇੱਛਾ ਨੂੰ ਜਾਣਨਾ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਸਾਡੇ ਜੀਵਨ 'ਚ ਕੋਈ ਵੀ ਪਰਿਸਥਿਤੀ ਆਈ ਆ, ਮੈਂ ਆਪਣੇ ਪ੍ਰਭੂ ਨੂੰ ਬੈਠ ਕੇ ਪੁੱਛਣਾ, ਪ੍ਰਭੂ ਇਹ ਕਿਉਂ ਆ? ਸੋ ਦਿੱਕਤ ਕੀ ਆ, ਪਰੇਸ਼ਾਨੀ ਕੀ ਆ? ਅੱਜ ਜਦੋਂ ਸਮੱਸਿਆ ਪਰੇਸ਼ਾਨੀ ਹੁੰਦੀ ਹੈ, ਅਸੀਂ ਆਪਣੇ ਪ੍ਰਭੂ ਦੇ ਚਰਨਾਂ 'ਚ ਨਹੀਂ ਬੈਠਦੇ, ਪ੍ਰਭੂ ਦੇ ਅੱਗੇ ਘੁਟਨੇ ਟੇਕਦੇ ਨਹੀਂ ਆ, ਪੁੱਛਦੇ ਨਹੀਂ ਆ, ਪ੍ਰਭੂ ਇਹ ਕਿਉਂ ਹੋਇਆ? ਮੇਰੇ ਪਿਆਰੋ, ਪ੍ਰਭੂ ਨੂੰ ਅਸੀਂ ਕਿਉਂ ਪੁੱਛਣਾ? ਕਿਉਂਕਿ ਅਸੀਂ ਆਪਣਾ ਜੀਵਨ ਖੁਦਾ ਨੂੰ ਦਿੱਤਾ ਹੈ। ਜਿਉਂਦੇ ਖੁਦਾ ਦੇ ਹੱਥ ਵਿੱਚ ਮੇਰਾ ਜੀਵਨ ਆ, ਉਹਦੀ ਰਿਸਪੌਂਸਿਬਿਲਿਟੀ ਆ। ਅਗਰ ਕੋਈ ਵੀ ਮੇਰੇ ਜੀਵਨ ਦੇ ਵਿੱਚ ਹਾਲਾਤ ਪਰਿਸਥਿਤੀ ਬਣ ਗਈ ਤੇ ਫਿਰ ਮੈਂ ਉਹਨੂੰ ਪੁੱਛਣਾ, ਪ੍ਰਭੂ ਇਹ ਕਿਉਂ ਆ? ਅਗਰ ਬੈਠੋਗੇ, ਪ੍ਰਭੂ ਜ਼ਰੂਰ ਜਵਾਬ ਦਊਗਾ। ਔਰ ਮੇਰੇ ਪਿਆਰੋ, ਇਹ ਨਹੀਂ ਕਿ ਅਸੀਂ ਬਹਿ ਗਏ ਤੇ 10 ਮਿੰਟ ਬਾਅਦ ਉੱਠ ਗਏ, ਜਵਾਬ ਨਹੀਂ ਆਇਆ ਤੇ ਚਲੋ ਉੱਠ ਜਾਓ, ਇੱਦਾਂ ਨਹੀਂ। ਯਾਦ ਰੱਖਣਾ, ਦਾਨੀਏਲ ਬੈਠਾ ਹੈ ਤੇ 21 ਦਿਨ ਲੱਗ ਗਏ ਜਵਾਬ ਪਾਉਣ ਲਈ। ਕਈ ਵਾਰ ਸਾਡੀ ਸੋਚ ਕੀ ਹੁੰਦੀ, ਚਲੋ ਬਹਿ ਜਾਓ ਤੇ 10 ਮਿੰਟ ਕਰਕੇ ਨਹੀਂ, ਜਵਾਬ ਤੇ ਆ ਨਹੀਂ ਰਿਹਾ, ਚਲੋ ਉੱਠੀਏ, ਨਿਰਾਸ਼ ਹਤਾਸ਼ ਹੋ ਕੇ ਉੱਠ ਜਾਂਦੇ। ਚਲੋ ਕੋਈ ਨਹੀਂ, ਸ਼ੈਤਾਨ ਨੂੰ ਦੋਸ਼ ਦੇਣਾ ਸੌਖਾ ਹੈ ਨਾ, ਇਸ ਕਰਕੇ ਅਸੀਂ ਪ੍ਰਾਰਥਨਾ ਨਹੀਂ ਕਰ ਪਾ ਰਹੇ। ਇਸ ਲਈ ਮੇਰੇ ਪਿਆਰੋ, ਸ਼ੈਤਾਨ ਨੂੰ ਦੋਸ਼ ਨਹੀਂ ਦੇਣਾ, ਘੁਟਨੇ ਟੇਕਣੇ। ਅਗਰ ਦਾਨੀਏਲ 21 ਦਿਨ ਬੈਠਾ, ਮੇਰੇ ਪਿਆਰੋ, ਪ੍ਰਭੂ ਚਾਹਵੇ ਤੇ ਤੁਹਾਡੇ ਬੈਠਦੇ ਸਾਰ ਹੀ ਤੁਹਾਨੂੰ ਜਵਾਬ ਦੇ ਸਕਦੇ ਆ।
ਇਹ ਪ੍ਰਭੂ ਦੀ ਮਰਜ਼ੀ ਆ। ਉਹ ਜਿੱਥੇ ਕਿਰਪਾ ਕਰਨੀ ਚਾਹੁੰਦਾ ਕਰਦਾ ਹੈ ਤੇ ਜਿੱਥੇ ਨਹੀਂ ਕਰਨੀ ਚਾਹੁੰਦਾ ਨਹੀਂ ਕਰਦੇ। ਉਹ ਚਾਹਵੇ ਤੇ ਉਸੇ ਵੇਲੇ ਜਵਾਬ ਦਿੰਦੇ, ਉਹ ਚਾਹੁਣ ਤੇ 21 ਦਿਨ ਵੀ ਲੱਗ ਜਾਂਦੇ ਆ, 40 ਦਿਨ ਵੀ ਲੱਗ ਜਾਂਦੇ, 80 ਦਿਨ ਵੀ ਲੱਗਦੇ, 120 ਦਿਨ ਵੀ ਲੱਗਦੇ, 40 ਸਾਲ ਵੀ ਲੱਗਦੇ, 80 ਸਾਲ ਵੀ ਲੱਗ ਜਾਂਦੇ। ਮੇਰੇ ਪਿਆਰੋ, ਇਹ ਉਹਦੀ ਮਰਜ਼ੀ ਆ। ਜਿੰਨਾ ਸਮੇਂ ਲੱਗ ਰਿਹਾ, ਓਨੀ ਹੀ ਖੁਦਾ ਦੀ ਯੋਜਨਾ ਸਾਡੇ ਜੀਵਨ 'ਚ ਵੀ ਕੀ ਹੁੰਦੀ ਆ, ਸਾਡੇ ਜੀਵਨ ਦੇ ਵਿੱਚ ਵੱਡੀ ਹੁੰਦੀ। ਹੁਣ ਇਹਦਾ ਮਤਲਬ ਇਹ ਨਹੀਂ ਕਿ ਜਿੱਥੇ ਇੱਕਦਮ ਪ੍ਰਗਟ ਹੋ ਗਿਆ ਤੇ ਜੀਵਨ 'ਚ ਯੋਜਨਾ ਨਹੀਂ। ਇੱਥੇ ਮੈਂ ਦੱਸ ਚੁੱਕਾ, ਇੱਥੇ ਉਹਦੀ ਮਰਜ਼ੀ ਹੈ, ਉਹਨੇ ਉਸੇ ਵੇਲੇ ਪ੍ਰਗਟ ਹੋਣਾ ਉਹਦੀ ਮਰਜ਼ੀ ਹੈ। ਅਗਰ ਉਹ ਸਮਾਂ ਲਗਾ ਰਿਹਾ, ਇਹਦਾ ਮਤਲਬ ਪਲਾਨ ਵੀ ਖੁਦਾ ਦਾ ਜੀਵਨ 'ਚ ਕੀ ਆ, ਜੀਵਨ ਦੇ ਵਿੱਚ ਵੱਡਾ ਆ। ਸੋ ਇਸ ਲਈ ਸਮਾਂ ਲੱਗ ਜਾਵੇ ਕੋਈ ਗੱਲ ਨਹੀਂ, ਉਦੋਂ ਤੱਕ ਅਸੀਂ ਖੁਦਾ ਦੇ ਚਰਨਾਂ 'ਚ ਬੈਠਣਾ ਜਦੋਂ ਤੱਕ ਸਾਨੂੰ ਕੀ ਨਹੀਂ ਆਉਂਦਾ ਜਵਾਬ। ਕਿਉਂ? ਉਹ ਜਿਉਂਦਾ ਖੁਦਾ ਆ। ਮੈਂ ਆਪਣਾ ਜੀਵਨ ਉਹਦੇ ਹੱਥ ਦੇ ਵਿੱਚ ਸੌਂਪਿਆ ਹੋਇਆ ਵਫਾਦਾਰ ਸਮਝ ਕੇ, ਔਰ ਉਹ ਵਫਾਦਾਰ ਆ। ਉਹਨੂੰ ਮੈਂ ਆਪਣਾ ਜੀਵਨ ਦਿੱਤਾ, ਉਹ ਜ਼ਰੂਰ ਜਵਾਬ ਦਊਗਾ। ਮੇਰੇ ਪਿਆਰੋ, ਅਗਰ ਸਾਡਾ ਪ੍ਰਭੂ ਸਾਨੂੰ ਇੱਕਦਮ ਜਵਾਬ ਦੇਣਾ ਸ਼ੁਰੂ ਕਰ ਦੇਵੇ ਨਾ, ਅਸੀਂ ਬੈਠੇ ਤੇ ਨਾਲ ਹੀ ਜਵਾਬ ਆ ਜਾਵੇ, ਤੇ ਫਿਰ ਇਹਦਾ ਨੁਕਸਾਨ ਸਾਨੂੰ ਕੀ ਹੋਣਾ? ਅਸੀਂ ਆਪਣੇ ਪ੍ਰਭੂ ਨੂੰ ਆਪਣੇ ਜੀਵਨ ਦੇ ਵਿੱਚ ਬੜਾ ਹਲਕਾ ਜਾਣਨਾ ਸ਼ੁਰੂ ਕਰ ਲਵਾਂਗੇ। ਆਪਣੇ ਪ੍ਰਭੂ ਦੀ ਰਿਸਪੈਕਟ ਸਾਡੇ ਅੰਦਰ ਉਹ ਬਣਨੀ ਨਹੀਂ ਆ, ਕਿਉਂਕਿ ਸਾਡੇ ਅੰਦਰ ਕੀ ਆ, ਚਲੋ ਬੈਠੋ ਤੇ ਖੁਦਾ ਆ ਗਿਆ। ਅਸੀਂ ਤੇ ਬੜਾ ਜ਼ਿਆਦਾ ਖੁਦਾ ਨੂੰ ਆਪਣੇ ਜੀਵਨ ਦੇ ਵਿੱਚ ਹਲਕਾ ਜਾਣ ਲਵਾਂਗੇ, ਬੜਾ ਜ਼ਿਆਦਾ ਸਾਡੇ ਮਨ ਦੇ ਵਿੱਚ ਉਹਦੇ ਲਈ ਆਦਰ ਨਹੀਂ ਆਊਗਾ ਅਗਰ ਬੈਠਦੇ ਸਾਰ ਹੀ ਪ੍ਰਗਟ ਹੋ ਗਏ। ਔਰ ਪ੍ਰਭੂ ਕਿਉਂ ਸਮਾਂ ਲਗਾਉਣਗੇ? ਸਾਨੂੰ ਬੈਠਦੇ ਸਾਰ ਹੀ ਜਵਾਬ ਕਿਉਂ ਨਹੀਂ ਦੇਣਾ? ਕਿਉਂ ਲੰਬੇ ਸਮਾਂ ਲਗਾਉਗੇ? ਮੈਂ ਪਹਿਲਾਂ ਦੱਸਦਾ, ਉਹਦੀ ਮਰਜ਼ੀ ਆ, ਉਹਨੇ ਪ੍ਰਗਟ ਹੋਣਾ ਤੇ ਹੋ ਵੀ ਸਕਦਾ। ਅਗਰ ਟਾਈਮ ਲਗਾ ਰਹੇ ਤਾਂ ਉਹਦੇ ਪਿੱਛੇ ਦਾ ਕਾਰਨ ਕੀ ਆ? ਤਾਂ ਜੋ ਅਸੀਂ ਪ੍ਰਾਰਥਨਾ 'ਚ ਬੈਠੇ ਹੋਏ ਉਹਦੇ ਨਾਲ ਮੇਲ ਕਰਨ ਦੇ ਲਈ ਤਿਆਰ ਹੋ ਜਾਈਏ, ਕਿਉਂਕਿ ਅਸੀਂ ਮਲੀਨ ਆ। ਅਸੀਂ ਪ੍ਰਾਰਥਨਾ 'ਚ ਬੈਠ ਕੇ ਸ਼ੁੱਧ ਹੋ ਜਾਈਏ। ਔਰ ਜਿੱਦਾਂ ਜਿੱਦਾਂ ਦਿਨ ਬੀਤ ਰਹੇ, ਅਸੀਂ ਸ਼ੁੱਧ ਹੋ ਰਹੇ, ਅਸੀਂ ਤਿਆਰ ਹੋ ਰਹੇ, ਅਸੀਂ ਪਵਿੱਤਰ ਹੋ ਰਹੇ। ਔਰ ਜਦੋਂ ਸਾਡੀ ਮਲੀਨਤਾਈ ਦਾ ਕੰਮ ਖਤਮ ਹੋ ਗਿਆ, ਸ਼ੁੱਧ ਹੋ ਗਏ, ਤਿਆਰ ਹੋ ਗਏ, ਮੇਰੇ ਪਿਆਰੋ, ਜ਼ਿੰਦਾ ਖੁਦਾਵੰਦ ਪ੍ਰਗਟ ਹੋਊਗਾ। ਔਰ ਜਦੋਂ ਪ੍ਰਗਟ ਹੋਊਗਾ, ਔਰ ਜ਼ਰੂਰ ਮੇਰੇ ਜੀਵਨ 'ਚ ਆਈਆਂ ਸਮੱਸਿਆ ਪਰੇਸ਼ਾਨੀਆਂ ਦਾ ਕਾਰਨ ਦੱਸੂਗਾ, ਬੇਟਾ ਜਾਂ ਮੇਰੀ ਬੇਟੀ, ਤੈਨੂੰ ਚੱਲਦੇ ਤੇ ਬੜਾ ਸਮੇਂ ਹੋ ਗਿਆ, ਲੇਕਿਨ ਤੂੰ ਗੰਭੀਰ ਨਹੀਂ ਆਪਣੇ ਜੀਵਨ 'ਚ, ਆਪਣੇ ਚਾਲ ਚੱਲਣ ਦੇ ਵਿਸ਼ੇ 'ਚ ਗੰਭੀਰ ਨਹੀਂ, ਆਪਣੀਆਂ ਗੱਲਾਂ ਦੇ ਵਿਸ਼ੇ 'ਚ ਗੰਭੀਰ ਨਹੀਂ, ਆਪਣੇ ਉੱਠਣ ਬੈਠਣ ਦੇ ਵਿਸ਼ੇ 'ਚ ਗੰਭੀਰ ਨਹੀਂ ਆ, ਆਪਣੀਆਂ ਜੀਵਨ ਦੇ ਹਰ ਐਕਟੀਵਿਟੀ 'ਚ ਤੂੰ ਗੰਭੀਰ ਨਹੀਂ ਆ। ਤੂੰ ਸੁਣਦਾ ਤੇ ਬੈਠ ਕੇ ਹੈਗਾ, ਤੂੰ ਵਚਨ ਪੜ੍ਹਦਾ ਵੀ ਆ, ਤੂੰ ਸੰਗਤੀ ਵੀ ਕੀ ਕਰ ਰਿਹਾ, ਬਰਾਬਰ ਕਰਦਾ, ਪਰ ਕੀ ਆ, ਤੂੰ ਇਹਦੇ ਅਨੁਸਾਰ ਹੋਣ ਦੇ ਲਈ ਤਿਆਰ ਨਹੀਂ ਹੈ। ਇਸ ਕਾਰਨ ਤੇਰੇ ਜੀਵਨ 'ਚ ਇਹ ਚੱਲਦਾ। ਇਸ ਲਈ ਮੇਰੇ ਪਿਆਰੋ, ਅਗਰ ਪ੍ਰਭੂ ਸਮਾਂ ਲਗਾ ਰਿਹਾ ਤਾਂ ਉਹਦਾ ਕਾਰਨ ਮੈਂ ਦੱਸ ਚੁੱਕਾ ਹਾਂ। ਅਸੀਂ ਉਸ ਲੈਵਲ ਤੱਕ ਆਉਣਾ ਆ ਕਿ ਉਹ ਪ੍ਰਗਟ ਹੋਵੇ, ਔਰ ਉਹ ਜ਼ਰੂਰ ਪ੍ਰਗਟ ਹੁੰਦਾ।
ਲੇਕਿਨ ਅਸੀਂ ਕੀ ਆ, ਸਮੇਂ ਦੇਣਾ ਪੈਂਦਾ। ਇਸ ਲਈ ਇਹਨਾਂ ਗੱਲਾਂ ਦੇ ਦੁਆਰਾ ਅਸੀਂ ਸਮਾਪਤੀ ਵੱਲ ਜਾ ਰਹੇ ਹਾਂ। ਸਾਡੇ ਜੀਵਨ 'ਚ ਆਏ ਹੋਏ ਕਸ਼ਟਾਂ ਦੇ ਮੈਂ 7 ਮੁੱਖ ਕਾਰਨ ਤੁਹਾਡੇ ਅੱਗੇ ਰੱਖੇ। ਔਰ ਅਗਰ ਨਹੀਂ ਸਮਝ ਆ ਰਿਹਾ ਮੇਰੇ ਜੀਵਨ 'ਚ ਕਸ਼ਟ ਕਿਉਂ ਆਇਆ, ਇਹਦਾ ਰੀਜ਼ਨ ਕੀ ਆ, ਪ੍ਰਭੂ ਦੇ ਚਰਨਾਂ 'ਚ ਬੈਠਣਾ ਪਊਗਾ ਔਰ ਪ੍ਰਭੂ ਸਾਨੂੰ ਕੀ ਦੇਣਗੇ? ਜ਼ਰੂਰ ਜਵਾਬ ਦੇਣਗੇ। ਆਈਏ ਪ੍ਰਾਰਥਨਾ ਕਰਦੇ ਹਾਂ। ਸਰਵ ਸ਼ਕਤੀਮਾਨ ਪਿਤਾ, ਧੰਨਵਾਦ ਕਰਦੇ ਹਾਂ ਖੁਦਾਵੰਦ ਅੱਜ ਦੇ ਇਸ ਛੋਟੇ ਮੈਸੇਜ ਦੇ ਲਈ। ਪਿਤਾ, ਇਹਨਾਂ ਵਚਨਾਂ ਦੇ ਦੁਆਰਾ ਅਸੀਂ ਸਿੱਖਿਆ ਕਿ ਸਾਡੇ ਜੀਵਨ 'ਚ ਜਦੋਂ ਕੋਈ ਕਸ਼ਟ, ਕੋਈ ਪਰੇਸ਼ਾਨੀ, ਕੋਈ ਮੁਸੀਬਤ, ਕੋਈ ਦੁੱਖ, ਕੋਈ ਉਲਝਣ ਆਈ ਆ ਪਿਤਾ, ਉਹਦੇ ਪਿੱਛੇ ਹਰ ਵਾਰ ਸ਼ੈਤਾਨ ਦਾ ਹੱਥ ਨਹੀਂ ਆ ਖੁਦਾਵੰਦ। ਉਹਦੇ ਪਿੱਛੇ ਦਾ ਕਾਰਨ ਕੀ ਆ? ਮੈਨੂੰ ਜਿੱਦਾਂ ਚੱਲਣਾ ਚਾਹੀਦਾ, ਮੈਂ ਚੱਲਦਾ ਨਹੀਂ ਆ। ਮੈਨੂੰ ਜਿੱਦਾਂ ਆਪਣੇ ਆਪ ਨੂੰ ਖੁਦਾ ਦੇ ਹੱਥ 'ਚ ਸੌਂਪ ਦੇਣਾ ਚਾਹੀਦਾ, ਨਾ ਸੌਂਪਣ ਦੇ ਕਾਰਨ ਅੱਜ ਮੈਂ ਆਪਣੇ ਜੀਵਨ ਦੇ ਵਿੱਚ ਕੀ ਆ, ਉਲਝਿਆ ਹੋਇਆ। ਇਸ ਲਈ ਖੁਦਾਵੰਦ, ਤੁਸੀਂ ਮੈਨੂੰ ਬਲ ਦਿਓ, ਮੈਨੂੰ ਸਮਝ ਗਿਆਨ ਦਿਓ, ਗਿਆਨ ਪ੍ਰਕਾਸ਼ ਦਾ ਆਤਮਾ ਦਿਓ। ਕਿੱਦਾਂ ਚੱਲਣਾ ਆ ਤੁਸੀਂ ਮੈਨੂੰ ਸਿਖਾਓ। ਤੁਹਾਡਾ ਆਤਮਾ ਮੇਰੀ ਅਗਵਾਈ ਕਰੇ ਔਰ ਮੇਰੇ ਜੀਵਨ ਦੇ ਵਿੱਚੋਂ ਤੁਹਾਡੀ ਮਹਿਮਾ, ਤੁਹਾਡਾ ਜਲਾਲ ਜ਼ਾਹਰ ਹੋ। ਯੀਸ਼ੂ ਮਸੀਹ ਦੇ ਨਾਮ ਵਿੱਚ ਮੰਗਦੇ, ਆਮੀਨ।